ਤਰਨਤਾਰਨ ਜ਼ਿਮਨੀ ਚੋਣ ਤੋਂ ਪਹਿਲਾਂ ਪਹਿਲਾਂ ਸੈਂਟਰਲ ਲੀਡਰਸ਼ਿਪ ਦੇ ਵਿੱਚ ਹਿਲਜੁਲ ਮਹਿਸੂਸ ਹੋਣ ਲੱਗੀ ਹੈ। ਸੈਂਟਰ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਬੀਜੇਪੀ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਪੰਜਾਬ ਦੇ ਵਿੱਚ ਸਮੀਕਰਨ ਕੁਝ ਬਦਲੇ ਜਾਣ। ਤਰਨਤਾਰਨ ਜ਼ਿਮਨੀ ਚੋਣ ਇਸ ਵੇਲੇ ਹੈ, ਬੀਜੇਪੀ ਵੱਲੋਂ ਉਮੀਦਵਾਰ ਨੇ ਹਰਜੀਤ ਸਿੰਘ ਸੰਧੂ ਔਰ ਲਗਾਤਾਰ ਪ੍ਰਚਾਰ ਜਿਹੜਾ ਉਹ ਕੀਤਾ ਵੀ ਜਾ ਰਿਹਾ, ਪਰ ਇਸ ਦੇ ਦਰਮਿਆਨ ਐ ਪ੍ਰਤੀਤ ਹੋਣ ਲੱਗਿਆ ਕਿ ਸ਼ਾਇਦ ਬੰਦੀ ਸਿੰਘਾਂ ਦਾ ਮਸਲਾ ਬੀਜੇਪੀ ਹੁਣ ਲੈ ਕੇ ਉੱਭਰ ਸਕਦੀ ਹੈ। ਬੀਜੇਪੀ ਦਾ ਪੰਜਾਬ ਦੇ ਵਿੱਚ ਕੀ ਰੁਝਾਨ ਹੈ, ਹੌਲੀ ਹੌਲੀ ਬੀਜੇਪੀ ਕਿੱਧਰ ਵੱਲ ਨੂੰ ਜਾ ਰਹੀ ਹੈ, ਇਹਦੇ ਅਨੁਮਾਨ ਉਦੋਂ ਲੱਗਦੇ ਆ ਜਦੋਂ ਬੰਦੀ ਸਿੰਘਾਂ ਨੂੰ ਲੈ ਕੇ ਸੈਂਟਰਲ ਲੀਡਰਸ਼ਿਪ ਦੇ ਵਿੱਚ ਚਰਚਾ ਛਿੜ ਜਾਵੇ। ਉਹੀ ਸੈਂਟਰਲ ਲੀਡਰਸ਼ਿਪ ਜਿੱਥੇ ਗ੍ਰਹਿ ਮੰਤਰੀ ਇਹ ਦਾਅਵਾ ਕਰਦੇ ਆ, ਸਿੱਧੇ ਤੌਰ ਦੇ ਉੱਤੇ ਫਰਮਾਨ ਦਿੰਦੇ ਆ ਕਿ ਬੰਦੀ ਸਿੰਘ ਜਿਨ੍ਹਾਂ ਨੂੰ ਆਪਣੇ ਕੀਤੇ ਦਾ ਕੋਈ ਪਛਤਾਵਾ ਨਹੀਂ, ਉਹਨਾਂ ਨੂੰ ਮਾਫੀ ਨਹੀਂ ਦਿੱਤੀ ਜਾਵੇਗੀ। ਉਹੀ ਸੈਂਟਰਲ ਲੀਡਰਸ਼ਿਪ, ਉਸੇ ਸੈਂਟਰਲ ਲੀਡਰਸ਼ਿਪ ਦੇ ਜਿਹੜੇ ਵੱਡੇ ਲੀਡਰ ਨੇ, ਹੁਣ ਉਹ ਬੰਦੀ ਸਿੰਘਾਂ ਦਾ ਹਵਾਲਾ ਦੇ ਕੇ ਗੱਲਾਂ ਕਰਨ ਲੱਗੇ ਹੋਣ ਤੇ ਸਮਝ ਲੈਣਾ ਚਾਹੀਦਾ ਹੈ ਕਿ ਆਉਂਦੇ ਸਮੇਂ ਵਿੱਚ ਬੀਜੇਪੀ ਪੰਜਾਬ ਵਾਸਤੇ ਕੁਝ ਵੱਡਾ ਪਲਾਨ ਕਰ ਰਹੀ ਹੈ। ਖੈਰ, ਜੋ ਚਰਚਾਵਾਂ ਨੇ ਉਸ ਦੇ ਵਿੱਚ ਇਹ ਵਾਚਿਆ ਜਾ ਰਿਹਾ, ਇਹ ਸਮਝ ਆ ਰਿਹਾ ਹੈ ਕਿ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਬੀਜੇਪੀ ਆਪਣਾ ਸਥਾਨ ਬਣਾਉਣ ਵਾਸਤੇ ਚੋਣ ਲੜ ਸਕਦੀ ਹੈ। ਹਾਲਾਂਕਿ ਜਿੱਤ ਵਾਸਤੇ ਐਤਕੀ ਵੀ ਲੜੇ ਨਾ ਲੜੇ ਉਹ ਹੁਣ ਵਕਤ ਦੱਸੇਗਾ, ਪਰ ਬੀਜੇਪੀ ਨੂੰ ਆਪਣਾ ਸਥਾਨ ਬਣਾਉਣ ਦੇ ਵਿੱਚ ਜ਼ਿਆਦਾ ਰੁਚੀ ਹੈ। ਹਾਲਾਂਕਿ ਪੰਜਾਬ ਦੇ ਅੰਦਰ ਬੀਜੇਪੀ ਦਾ ਜਿਹੜਾ ਸੰਚਾਲਨ ਹੈ ਉਹ ਅਚਾਨਕ ਕਿਸ ਤਰ੍ਹਾਂ ਵੱਖਰੇ ਪੱਧਰ ਦੇ ਉੱਤੇ ਭਖਿਆ, ਖਾਸ ਤੌਰ ਦੇ ਉੱਤੇ ਪੁਆਧ ਦਾ ਖੇਤਰ ਜਾਂ ਚੰਡੀਗੜ੍ਹ ਦੇ ਲਾਗਲਾ ਖੇਤਰ ਜਿਹੜਾ ਉਹ ਕਿਵੇਂ ਬੀਜੇਪੀ ਦੇ ਅਧੀਨ ਆਉਂਦਾ ਜਾਂ ਉਸ ਦੇ ਆਧਾਰ ਦੇ ਉੱਤੇ ਬਦਲਦਾ ਨਜ਼ਰ ਆਇਆ, ਉਹ ਅਸੀਂ ਸਾਰਿਆਂ ਨੇ ਦੇਖਿਆ ਕਿਵੇਂ ਹਰਿਆਣੇ ਦੇ ਮੁੱਖ ਮੰਤਰੀ ਪੰਜਾਬ ਦੇ ਇਸ ਖੇਤਰ ਦੇ ਵਿੱਚ, ਚੰਡੀਗੜ੍ਹ ਦੇ ਲਾਗੇ ਵਾਲੇ ਖੇਤਰ ਦੇ ਵਿੱਚ ਵਿਚਰਦੇ ਨਜ਼ਰ ਆਏ ਨੇ, ਉਹ ਵੀ ਅਸੀਂ ਦੇਖਿਆ। ਪਰ ਹੁਣ ਐ ਪ੍ਰਤੀਤ ਹੋ ਰਿਹਾ ਕਿ ਬੰਦੀ ਸਿੰਘਾਂ ਦੇ ਨਾਂ ਦੇ ਉੱਤੇ ਵੀ ਬੀਜੇਪੀ ਕੁਝ ਬਦਲ ਸਕਦੀ ਹੈ। ਖਾਸ ਤੌਰ ਦੇ ਉੱਤੇ ਪ੍ਰੋਫੈੱਸਰ ਦਵਿੰਦਰਪਾਲ ਭੁੱਲਰ ਦੇ ਮਾਮਲੇ ਦੇ ਵਿੱਚ ਹੁਣ ਸਮੀਕਰਨ ਤੇਜ਼ ਹੋਏ ਨਜ਼ਰ ਆ ਰਹੇ ਹੈ। ਆਰ ਪੀ ਸਿੰਘ ਜਿਹੜੇ ਕੇਂਦਰੀ ਲੀਡਰ ਨੇ, ਵੱਡੇ ਲੀਡਰ ਮੰਨੇ ਜਾਂਦੇ ਆ, ਉਹਨਾਂ ਦੇ ਵੱਲੋਂ ਲਗਾਤਾਰ ਪ੍ਰੋਫੈੱਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਨੂੰ ਲੈ ਕੇ ਤਜਵੀਜ਼ਾਂ ਦਿੱਤੀਆਂ ਜਾ ਰਹੀਆਂ ਨੇ। ਪ੍ਰੋਫੈੱਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਨੂੰ ਲੈ ਕੇ ਵਾਰ-ਵਾਰ ਉਹ ਇਹ ਅਪੀਲ ਕਰ ਰਹੇ ਆ ਕਿ ਦਿੱਲੀ ਦੇ ਮੁੱਖ ਮੰਤਰੀ ਨੂੰ ਮਿਲੇ ਨੇ, ਉਹ ਰੇਖਾ ਗੁਪਤਾ ਨੂੰ ਮਿਲੇ ਨੇ, ਪ੍ਰੋਫੈੱਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਬਾਰੇ ਕੋਈ ਵੱਡਾ ਫੈਸਲਾ ਹੋ ਸਕਦਾ, ਇਹਦੀ ਹੁਣ ਝਾਤ ਪੈਣ ਲੱਗੀ ਹੈ। ਹੋ ਸਕਦਾ ਕਿ ਪ੍ਰੋਫੈੱਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਜਿਹੜੀ ਹੈ ਉਹ ਇਹਨਾਂ ਜ਼ਿਮਨੀ ਚੋਣਾਂ ਤੋਂ ਪਹਿਲਾਂ ਪਹਿਲਾਂ ਹੀ ਕਰ ਦਿੱਤੀ ਜਾਵੇ, ਕਿਉਂਕਿ ਇਹ ਅਚਾਨਕ ਤੀਵਰਤਾ ਦੇ ਨਾਲ ਇਹ ਮੁੱਦਾ ਵਧਿਆ। ਹਾਲਾਂਕਿ ਬਲਵੰਤ ਸਿੰਘ ਰਾਜੋਆਣਾ, ਜਿਸ ਨੂੰ ਲੈ ਕੇ ਆਲਰੇਡੀ ਅਮਿਤ ਸ਼ਾਹ ਦੇ ਵੱਲੋਂ ਬਿਆਨ ਦਿੱਤਾ ਜਾ ਚੁੱਕਿਆ ਹੈ, ਉਹ ਦਵਿੰਦਰਪਾਲ ਭੁੱਲਰ ਦਾ ਮਾਮਲਾ ਇਸ ਵੇਲੇ ਸੁਪਰੀਮ ਕੋਰਟ ਦੇ ਵਿੱਚ ਹੈ, ਸੁਣਵਾਈ ਅਧੀਨ ਹੈ ਔਰ ਉਮੀਦ ਹੈ ਕਿ ਜਲਦ ਉਸ ਉੱਤੇ ਵੀ ਸੁਣਵਾਈ ਕੀਤੀ ਜਾਵੇਗੀ। ਪਰ ਦੂਸਰੇ ਪਾਸੇ ਪ੍ਰੋਫੈੱਸਰ ਦਵਿੰਦਰਪਾਲ ਭੁੱਲਰ ਨੂੰ ਲੈ ਕੇ ਹੁਣ ਕੇਂਦਰੀ ਲੀਡਰ ਇਸ ਉੱਤੇ ਵਿਚਾਰ ਕਰਦੇ ਨਜ਼ਰ ਆ ਰਹੇ ਆ। ਵਾਰ-ਵਾਰ ਕਹਿੰਦੇ ਆ ਕਿ ਦਿੱਲੀ ਦੇ ਮੁੱਖ ਮੰਤਰੀ ਰੇਖਾ ਗੁਪਤਾ ਦੇ ਨਾਲ ਮੁਲਾਕਾਤ ਹੋਈ ਆ, ਉਹਨਾਂ ਨੂੰ ਲਿਖਤੀ ਅਪੀਲਾਂ ਕੀਤੀਆਂ ਜਾ ਰਹੀਆਂ ਨੇ। ਕਿਆਸ ਲੱਗ ਰਹੇ ਨੇ ਕਿ ਆਉਂਦੇ ਸਮੇਂ ਦੇ ਵਿੱਚ ਪ੍ਰੋਫੈੱਸਰ ਦਵਿੰਦਰਪਾਲ ਭੁੱਲਰ ਨੂੰ ਲੈ ਕੇ ਕੋਈ ਵੱਡਾ ਫੈਸਲਾ ਸੈਂਟਰ ਗਵਰਨਮੈਂਟ ਕਰ ਸਕਦੀ ਹੈ। ਹੋ ਸਕਦਾ ਹੈ ਕਿ ਉਹਨਾਂ ਨੂੰ ਪੰਜਾਬ ਸ਼ਿਫਟ ਕਰ ਦਿੱਤਾ ਜਾਵੇ, ਹੋ ਸਕਦਾ ਹੈ ਕਿ ਉਹਨਾਂ ਨੂੰ ਰਿਹਾ ਹੀ ਕਰ ਦਿੱਤਾ ਜਾਵੇ। ਬਹੁਤ ਸਾਰੀਆਂ ਗੱਲਾਂ ਨੇ, ਪਰ ਇਸ ਤਰ੍ਹਾਂ ਕਰਨ ਦੇ ਨਾਲ ਬੀਜੇਪੀ ਦੇ ਵਾਸਤੇ ਇੱਕ ਸੌਫਟ ਕਾਰਨਰ ਜ਼ਰੂਰ ਬਿਲਡ ਅਪ ਹੋ ਸਕਦਾ ਹੈ। ਉਹ ਹੁਣ ਸਮਾਂ ਦੱਸੇਗਾ ਕਿ ਪੰਜਾਬ ਕਿੱਧਰ ਵੱਲ ਨੂੰ ਜਾਂਦਾ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi.